ਕਹਿੰਦੇ ਹੁੰਦੇ ਇੱਧਰ ਪਾਕਿਸਤਾਨ ਤੇ ਇੱਧਰ ਇੰਡੀਆ, ਇੱਧਰ ਹਾਲੈਂਡ ਹੈ ਜੀ ਤੇ ਇੱਧਰ ਬਾਰਡਰ ਤੋਂ ਪਰਲੇ ਪਾਸੇ Sonalika.
ਹਾਂ, ਬਸ ਐਂ ਲੱਗ। ਹਾਂ, ਇੱਥੋਂ ਗਾਂਹ ਇਹ ਹੋਲੈਂਡ ਚੱਲ ਪਊਗਾ।
ਉਹ ਇੱਥੋਂ ਤੱਕ ਹਾਲੈਂਡ ਆ ਤੇ ਉੱਧਰ ਉੱਧਰ Sonalika ਹੈ। ਹਾਲੈਂਡ ਦਾ ਤੇ Sonalika ਦਾ ਪਹਿਲਾ ਕੰਬੀਨੇਸ਼ਨ ਦੇਖਾਂਗੇ ਆਪਾਂ ਹਨਾ, ਮੈਨੂੰ ਲੱਗਦਾ ਐਦੂ ਪਹਿਲਾਂ ਨਹੀਂ ਦੇਖਿਆ ਆਪਾਂ।
ਹਾਂ, ਆਹ ਲਾ ਰਹੀ। ਹਾਂ, ਪਹਿਲਾ ਜੀ, ਪਹਿਲਾ ਪਹਿਲਾ ਜਮਾਂ ਪਹਿਲਾ ਜੀ।
ਠੀਕ ਹੈ।
ਇਹਦੇ ਆਪਾਂ ਛੇ ਸਿਲੰਡਰ ਇੰਜਨ ਆਹ ਲਾ ਰਹੇ ਹਾਂ ਆਈਸ਼ਰ ਜੰਬੋ ਦਾ ਜੀ।
ਲੈ ਜੀ ਮਿੱਤਰੋ, ਹੁਣ Sonalika ਦੇ ਜਿਹੜਾ ਛੇ ਸਿਲੰਡਰ ਇੰਜਨ ਲੱਗਣਾ ਆਈਸ਼ਰ ਜੰਬੋ ਦਾ।
ਹਾਂ, ਫਾਇਦਾ ਜੀ।
ਇਹ ਕਿੰਨੇ ਹਾਰਸ ਪਾਵਰ ਹੁੰਦਾ ਇਹਦੇ?
ਹਾਂ, ਇਹ ਇੱਕ ਸੌ ਛਪੰਜਾ ਐਚ ਪੀ ਤੱਕ ਕੰਮ ਕਰੂ, ਬਾਈ ਸੌ ਆਰ ਪੀ ਐਮ ਤੇ ਇੱਕ ਸੌ ਛਪੰਜਾ ਐਚ ਪੀ ਕੰਮ ਕਰੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਤੇ ਇਹ ਬਈ ਝਾਲ ਝੱਲੂਗਾ ਯਾਰ ਇਹ ਛੇ ਇਹਦੀ ਮਗਰਲਾ ਹਿੱਸਾ ਇਹਦਾ
ਹਾਂ, ਚੱਲੂਗਾ, ਪੀਟੀਓ ਤੋਂ ਕੰਮ ਜ਼ਿਆਦਾ ਲੈਣਾ ਇਹਨਾਂ ਨੇ।
ਪੀਟ ਕੋ ਵੀ ਝੱਲ ਜੂਗੀ, ਝਾਲ ਹੀ ਨਹੀਂ।
ਹਾਂ, ਚੱਲੂਗੀ ਚੱਲੂਗੀ।
ਅੱਛਾ, ਇਹਦੇ 'ਚ ਐ ਹੁਣ ਖਰਚਾ ਕਿੰਨਾ ਕੁ ਆ ਜਾਂਦਾ ਬਈ ਇੰਜਨ ਬਦਲਣ 'ਚ?
ਇਹ ਅਠਾਰਾਂ ਕੁ ਹਜ਼ਾਰ ਦਾ ਇੰਜਨ ਆਇਆ ਜੀ।
ਅਠਾਰਾਂ ਹਜ਼ਾਰ ਦਾ। ਜੇ ਉਹਨੂੰ ਬੋਰ ਕਰਦੇ ਫਿਰ ਤਾਂ ਪੰਜਾਹ ਹਜ਼ਾਰ ਲੱਗ ਜਾਣਾ।
ਹਾਂ, ਕੁਛ ਹੋਰ ਲਾ ਲਓ ਫੇਰ ਲੱਗ ਜਾਂਦਾ। ਹਾਂਜੀ, ਇਹ ਮੰਨ ਲਓ ਪੱਚੀ ਕੁ ਹਜ਼ਾਰ 'ਚ ਸਾਰਾ ਕੰਪਲੀਟ ਹੋ ਗਿਆ ਹੋਊਗਾ ਇਹਨਾਂ ਨੂੰ ਥਣੇ ਸਰਵਿਸ ਕਰਕੇ।
ਠੀਕ ਹੈ। ਸਵਾਗਤ ਆ ਤੁਹਾਡਾ ਦੋਸਤੋ ਆਪਣੀ ਵੀਡੀਓ ਵਿੱਚ ਜੀ ਤੇ ਮਾਨ ਟਰੈਕਟਰ ਵਰਕਸ ਵਿੱਚ ਵੀ। ਤੇ ਬਾਈ ਹੋਰਾਂ ਕੋਲੇ ਪਹੁੰਚੇ ਪਹੁੰਚੇ ਆਪਾਂ ਗਿੱਦੜਬਾਹਾ ਕੋਟ ਭਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਹੋਰ ਠੀਕ ਠਾਕ?
ਹੋਰ ਠੀਕ ਹੋ?
ਵਧੀਆ। ਤੇ ਬਾਈ ਆਪਾਂ ਜਾਣਕਾਰੀ ਦਈਏ ਥੋੜੀ ਜਲਦੀ ਜਲਦੀ ਦਰਸ਼ਕਾਂ ਨੂੰ, ਵੀਡੀਓ ਲੰਮੀ ਨਹੀਂ ਕਰਨੀ ਆਪਾਂ।
ਬਹੁਤ ਵਧੀਆ ਜੀ।
ਤੇ ਕਿਹੜੇ ਕਿਹੜੇ ਟਰੈਕਟਰ ਬਈ ਆਪਣੇ ਕੋਲੇ ਹੋ ਰਹੇ ਆ? ਤੇ
ਟਰੈਕਟਰ ਆਪਣੇ ਕੋਲੇ ਹੋ ਰਿਹਾ Sonalika ਦੋ।
ਠੀਕ ਹੈ, ਤੇ ਚਲੋ ਇਹਦੀ ਵੀ ਜਾਣਕਾਰੀ ਲਈ ਆਪਾਂ, ਸਭ ਤੋਂ ਨਿੱਕੇ ਟਰੈਕਟਰ ਤੋਂ ਸਟਾਰਟਿੰਗ ਕਰਦੇ ਆ।
ਹਾਂਜੀ,
ਇਹਦਾ ਕੀ ਕੰਮ ਕਰ ਕਰਿਆ ਬਾਈ?
ਇਹਦਾ ਤਾਂ ਇੰਜਨ ਚੇਂਜ ਕੀਤਾ ਜੀ, ਇੰਜਨ ਇਹਦਾ ਡਾਊਨ ਹੋ ਗਿਆ ਸੀਗਾ ਤੇ ਇਹ ਮਾਡਲ ਥੋੜ੍ਹਾ ਨੀਵਾਂ ਸੀ ਤੇ ਉੱਚਾ ਮਾਡਲ ਲਾਇਆ, ਚੌਦਾਂ ਮਾਡਲ ਦਾ ਇੰਜਨ।
ਠੀਕ ਹੈ ਜੀ। ਹੁਣ ਚੌਦਾਂ ਮਾਡਲ ਦਾ ਇਹ ਦੋ ਸੌ ਪੈਂਹਠ ਆ ਕਿ ਪਝੱਤਰ ਜੀ?
ਇਹ ਦੋ ਸੌ ਪੈਂਹਠ ਸੀ, ਹੁਣ ਪਝੱਤਰ ਦਾ ਇੰਜਨ ਲਾਤਾ ਇਹਨੂੰ ਜੀ।
ਠੀਕ ਹੈ ਜੀ, ਚਲੋ ਵਧੀਆ ਜੀ।
ਹਾਂਜੀ।
ਇਹ ਵੀ ਫਿਰ ਜਮਾਂ ਮੁਫਤ ਗਿੱਲ ਕੰਮ ਹੀ ਹੋ ਗਿਆ, ਜਾਣੀ ਸ਼ੋਰੀ ਸ਼ਾਰੀ ਵਾਲਾ ਕੰਮ ਮਿਟ ਗਿਆ।
ਹਾਂ, ਉਹ ਬਲਾਕ ਜ਼ਿਆਦਾ ਨਰਮ ਸੀਗਾ, ਡਾਊਨ ਸੀ, ਗਲਿਆ ਪਿਆ ਸੀ ਉਹ, ਉਹਦੇ ਕਰਕੇ ਫਿਰ ਸਾਨੂੰ ਇੰਜਨ ਉੱਚੇ ਮਾਡਲ ਦਾ ਲਾਉਣਾ ਪੈ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਇਹਦੇ 'ਚ ਐ ਹੁਣ ਖਰਚਾ ਕਿੰਨਾ ਕੁ ਆ ਜਾਂਦਾ ਬਈ ਇੰਜਨ ਬਦਲਣ 'ਚ?
ਇਹ ਅਠਾਰਾਂ ਕੁ ਹਜ਼ਾਰ ਦਾ ਇੰਜਨ ਆਇਆ ਜੀ।
ਅਠਾਰਾਂ ਹਜ਼ਾਰ ਦਾ। ਜੇ ਉਹਨੂੰ ਬੋਰ ਕਰਦੇ ਫਿਰ ਤਾਂ ਪੰਜਾਹ ਹਜ਼ਾਰ ਲੱਗ ਜਾਣਾ।
ਹਾਂ, ਕੁਛ ਹੋਰ ਲਾ ਲਓ ਫੇਰ ਲੱਗ ਜਾਂਦਾ। ਹਾਂਜੀ, ਇਹ ਮੰਨ ਲਓ ਪੱਚੀ ਕੁ ਹਜ਼ਾਰ 'ਚ ਸਾਰਾ ਕੰਪਲੀਟ ਹੋ ਗਿਆ ਹੋਊਗਾ ਇਹਨਾਂ ਨੂੰ ਥਣੇ ਸਰਵਿਸ ਕਰਕੇ।
ਠੀਕ ਹੈ, ਠੀਕ ਹੈ ਬਈ।
ਹਾਂਜੀ।
ਤਾਂ ਇਹ ਵੀ ਮਿੱਤਰੋ ਡੀ ਆਈ ਵਾਲੇ ਵੀਰ ਜ਼ਰੂਰ ਧਿਆਨ ਦਿਆ ਕਰਨ ਵੀ ਇੱਦਾਂ ਇੰਜਨ ਬਦਲਾ ਦਿਆ ਕਰਨ ਹਨਾ, ਨਵਾਂ ਕਰਾਉਣਾ ਉਸੇ ਇੰਜਨ ਨੂੰ
ਹਾਂ, ਜੇ ਜ਼ਿਆਦਾ ਹਲਕਾ ਬਲਾਕ ਕੰਡਮਾ ਫਿਰ ਤਾਂ ਬਦਲਾਉਣ ਦਾ ਹੀ ਫਾਇਦਾ ਹੁੰਦਾ।
ਫਾਇਦਾ। ਹਾਂ, ਕਿਉਂਕਿ ਉਹ ਪੁਰਾਣੇ ਮਾਡਲ ਬਈ ਆਮ ਹੀ ਚੋਰੀ ਜੀ ਕੱਢ ਜਾਂਦੇ।
ਹੂੰ, ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਵੀ ਇਹ ਸੱਤ ਸੌ ਪੈਂਤੀ
ਸੱਤ ਸੌ ਪੈਂਤੀ ਤਾਰੇ ਥੋੜ੍ਹੇ ਮੋਟੇ ਕੰਮ ਵਾਲਾ ਬਸ ਉਹਦਾ।
ਲੋਕਲ ਟਰੈਕਟਰ।
ਹਾਂ, ਇਹ ਐਕਸੀਡੈਂਟ ਹੋਇਆ ਵਾ।
ਤੇ ਆਹ ਜੀ Sonalika. ਅੱਛਾ,
ਹੂੰ, ਇਹਦਾ ਕੰਮ ਹੋਈ ਜਾਂਦਾ।
ਇਹ ਵੀ ਆਪਣਾ ਇੱਥੋਂ ਲੋਕਲ ਹੀ ਹੈ।
ਇਹ ਲੋਕਲ ਹੀ ਹੈ, ਟਰਾਲੇ 'ਤੇ ਚੱਲਦਾ ਸੀਗਾ ਜੀ।
ਠੀਕ ਹੈ ਜੀ,
ਇਹਦਾ ਕੰਮ ਹੋਇਆ ਵਾ ਇੰਜਨ ਦਾ ਜੀ।
ਮੈਸੀ ਦਾ।
ਆਇਸ਼ਰ ਦਾ ਗੇਅਰ ਬਕਸ ਹੈ ਜੀ ਪੂਰਾ।
ਠੀਕ ਹੈ ਜੀ, ਇਹਦੇ ਵੀ ਇੰਜਨ ਉਂਜਨ ਵੱਡਾ ਲਾ ਦੇਣੇ ਵਿਚਾਰੇ ਦੇ।
ਇੰਜਨ ਵੱਡੇ ਨਹੀਂ ਲੱਗਦੇ ਇਹਨਾਂ ਦੇ, ਠੀਕ ਆ।
ਠੀਕ ਹੈ ਜੀ। ਤੇ ਆਹ ਜੀ ਸਵਰਾਜ।
ਹਾਂ, ਇਹਦਾ ਤਾਂ ਅਗਲੇ ਹਿੱਸੇ ਦਾ ਕੰਮ ਤੇ ਸਰਵਿਸ ਕੀਤੀ ਉਸ ਲਈ।
ਠੀਕ ਹੈ ਬਈ, ਲੋਕਲ ਟਰੈਕਟਰ ਜਿਹੜੇ ਕਾਫੀ ਹੁਣ ਕਰਾ ਰਹੇ ਹੋਣੇ, ਹੁਣ ਪਿੰਡ ਦੇ ਨੂੰ ਵੀ ਆਏ ਹੋਣਾ ਵੀ ਚੱਲ ਹੁਣ ਪਹਿਲਾਂ ਪਹਿਲਾਂ ਹੀ ਕਰਾ ਲਈਏ, ਫਿਰ ਤੇਰਾ ਪਤਾ ਨਹੀਂ ਅਗਲਾ ਆਂਦਾ ਬਿਜੀ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ। ਕਰਨੇ ਪੈਂਦੇ, ਪਿੰਡ ਦੇ ਵੀ ਕਰਨੇ ਪੈਂਦੇ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਈ ਆਹ ਹੁਣ Sonalika ਦੱਸ ਕਿਵੇਂ ਦੋ ਖਿਲਾਰੇ ਪਏ ਵਿਚਾਰੇ।
ਇਹ Sonalika ਬਈ, ਇਹਦੇ ਆਪਾਂ ਇੰਜਨ ਲਾ ਰਹੇ ਹਾਂ ਜੀ ਹੋਲੈਂਡ ਵਾਲਾ, ਪਝੱਤਰ ਹਾਰਸ ਪਾਵਰ ਜੀ, ਚਾਰ ਸਿਲੰਡਰ 'ਚ।
ਅੱਛਾ, ਵਾਹ ਜੀ ਵਾਹ।
ਹਾਂਜੀ, ਆਹ ਲਾ ਰਹੇ।
ਲੈ ਮਿੱਤਰੋ, ਹਾਲੈਂਡ ਦਾ ਤੇ Sonalika ਦਾ ਪਹਿਲਾ ਕੰਬੀਨੇਸ਼ਨ ਦੇਖਾਂਗੇ ਆਪਾਂ ਹਨਾ, ਮੈਨੂੰ ਲੱਗਦਾ ਐਦੂ ਪਹਿਲਾਂ ਨਹੀਂ ਦੇਖਿਆ ਆਪਾਂ।
ਹਾਂ, ਪਹਿਲਾ ਜੀ, ਪਹਿਲਾ ਪਹਿਲਾ ਜਮਾਂ ਪਹਿਲਾ ਜੀ।
ਕਿਆ ਬਾਤ ਹੈ।
ਹਾਂਜੀ,
ਦੇਖੋ ਬਈ, ਇਹ ਬਈ ਆਪਣਾ ਛਪੰਜਾ ਤੀਹ ਦਾ ਕਿ?
ਹਾਂ, ਛਪੰਜਾ ਤੀਹ ਵਾਲਾ ਜੀ।
ਅੱਛਾ, ਛਪੰਜਾ ਤੀਹ ਵਾਲਾ। ਇਹ ਬਈ ਆਪ ਹੀ ਲਏ ਬੰਦੇ?
ਹਾਂ, ਨਾਲ ਗਏ ਸੀ ਅਸੀਂ ਵੈਸੇ, ਨਾਲ ਉਹ ਆਪ ਬੰਦੇ ਵੀ ਸੀਗੇ, ਮਾਲਕ ਵੀ ਸੀਗੇ ਨਾਲ।
ਠੀਕ ਹੈ, ਠੀਕ ਹੈ। ਇਹ ਕਿੱਥੋਂ ਦਾ ਟਰੈਕਟਰ ਹੈ ਜੀ?
ਇਹ ਹੈਗਾ ਜੀ ਆਪਣੇ ਦਾ ਬਰਨਾਲੇ ਕੋਲੇ ਹੈ ਜੀ, ਇੱਥੋਂ ਦਾ ਢਿੱਲਵਾਂ ਦਾ ਜੀ।
ਠੀਕ ਹੈ।
ਹਾਂਜੀ ਬਾਈ ਜੀ।
ਤੇ ਇਹਦੀ ਬਈ ਫਿਰ ਫਿਟਿੰਗ ਫੁਟਿੰਗ ਕਿੱਦਾਂ ਆਊਗੀ ਬਈ ਹੁਣ?
ਫਿਟਿੰਗ ਬਸ ਬਣ ਗਿਆ ਜੀ, ਆਹ ਦੇਖੋ ਬਣੀ ਪਈ ਹੈ ਅਟੈਚਮੈਂਟ ਪਲੇਟ ਇਹਦੀ।
ਅੱਛਾ ਅੱਛਾ, ਅਟੈਚਮੈਂਟ ਪਲੇਟ ਹੈ ਜੀ।
ਹਾਂ, ਆਹ ਲੱਗ ਜਾਣੀ ਇਹਦੇ, ਇੱਕ ਪਾਸੇ ਹੋਲੈਂਡ ਤੇ ਇੱਕ ਪਾਸੇ ਇਹਦਾ Sonalika, ਇਸ ਤਰ੍ਹਾਂ ਲੱਗ ਜਾਣੀ ਹੈ ਜੀ।
ਠੀਕ ਹੈ ਜੀ। Sonalika. ਇਹ ਉਹ ਗੱਲ ਬਣ ਗਈ ਵੀ ਜਿਵੇਂ ਕਹਿੰਦੇ ਹੁੰਦੇ ਇੱਧਰ ਪਾਕਿਸਤਾਨ ਤੇ ਇੱਧਰ ਇੰਡੀਆ, ਇੱਧਰ ਹਾਲੈਂਡ ਹੈ ਜੀ ਤੇ ਇੱਧਰ ਬਾਰਡਰ ਤੋਂ ਪਰਲੇ ਪਾਸੇ Sonalika.
ਹਾਂ, ਬਸ ਐਂ ਲੱਗ। ਹਾਂ, ਇੱਥੋਂ ਗਾਂਹ ਇਹ ਹੋਲੈਂਡ ਚੱਲ ਪਊਗਾ।
ਉਹ ਇੱਥੋਂ ਤੱਕ ਹਾਲੈਂਡ ਆ ਤੇ ਉੱਧਰ ਉੱਧਰ Sonalika ਹੈ।
ਹਾਂ, ਅੱਗੇ Sonalika ਚੱਲ ਪਊ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਤੇ ਅੱਗੇ ਫਿਰ ਹਿੱਸਾ ਤਾਂ ਵੀ Sonalika ਦੇ ਲੱਗੂ, ਤੇ ਉਹ ਵੀ ਫਿਰ ਪੈਰ ਪੂਰ ਬਣਾਉਣਾ ਪੁੱਜਗੜ ਹਨਾ।
ਹਿੱਸਾ Sonalika ਦਾ ਹੀ, ਹਾਂ। ਉਹ ਵੀ ਬਣਾਉਣਾ ਪਊਗਾ ਉਹਦਾ, ਇਹ ਨਾਲ ਲੱਗੇ ਤੋਂ ਬਾਅਦ ਹੀ ਚੱਲਦਾ ਕੰਮ, ਪਹਿਲਾਂ ਨੇੜੇ ਲੱਗੂ ਫੇਰ ਹੀ ਪਤਾ ਲੱਗਦਾ ਇਹਦਾ ਕਿੰਨਾ ਕਰਨਾ।
ਤੇ ਜੇ ਹਾਂ ਤੇ ਨਹੀਂ ਬਈ ਜੇ ਉਹ ਵੀ ਵਿੱਚ ਅਗਲਾ ਅਗਲਾ ਹਿੱਸਾ ਹਾਲੈਂਡ ਦਾ ਕਰ ਦਿੰਦੇ, ਸਸਤਾ ਨਹੀਂ ਪੈਣਾ ਕੰਮ?
ਲੱਗ ਜਾਂਦਾ ਚੁੱਲ੍ਹਾ ਅਤੇ ਥੋੜ੍ਹੀ ਜਿਹੀ ਲੰਬਾਈ ਵੱਧਦੀ ਛੇ ਕੁ ਇੰਚ ਦੀ, ਉਹ ਕੋਸ਼ਿਸ਼ ਛੇ ਇੰਚ ਘਟਾਉਣ ਦੀ ਵਜ੍ਹਾ ਨਾਲ ਹੀ ਅਸੀਂ ਚੁੱਲ੍ਹਾ ਇਹ ਰੱਖਾਂਗੇ।
ਹਾਂਜੀ। ਅੱਛਾ, ਲੰਬਾਈ ਵੱਧਦੀ ਸੀ, ਇਹ ਰੱਖੋਗੇ।
ਹਾਂ,
ਠੀਕ ਹੈ। ਤੇ ਇਹਦੇ ਵਾਸਤੇ ਹੁਣ ਤੁਹਾਨੂੰ ਜਿਹੜੇ ਅੱਗੋਂ ਇਹਦੇ ਪੈਰ ਪੂਰ ਬਣਾਉਣੇ ਪੈਣੇ ਉਹ ਬਈ ਮਿੱਤਰੋ ਤੁਹਾਨੂੰ ਦੱਸ ਦਈਏ ਵੀ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ।
ਉਹ ਬਣਾਉਣੇ ਪੈਣਗੇ। ਹਾਂਜੀ।
ਪਹਿਲਾਂ ਸਾਰੇ ਟਰੈਕਟਰ ਤਕਰੀਬਨ ਆਪਦੇ ਪੈਰਾਂ, ਇਹਨਾਂ ਦੇ ਪੈਰਾਂ ਤੇ ਹੀ ਚੱਲਦੇ ਆ, ਆਪਦਿਆਂ ਤੇ ਘੱਟ ਚੱਲਦੇ ਆ। ਤੇ ਇੱਥੇ ਹੱਥੀਂ ਜਿਹੜਾ ਲੋਹੇ ਨਾਲ ਬਣਾ ਦਿੰਦੇ ਆ ਬਾਈ, ਮਾਰ ਮਾਰ ਮੱਥਾ ਹਨਾ, ਮੱਥਾ ਹੀ ਵੱਜਦਾ ਹੋਣਾ ਬਹੁਤ।
ਹਾਂ, ਮੱਥਾ ਹੀ ਹੁੰਦਾ ਬਾਈ, ਹੋਰ ਤਾਂ ਕੀ ਹੁੰਦਾ ਹੈ।
ਹਾਂ, ਰੀਨਲ ਚੀਜ਼ ਦੀ ਤਾਂ ਰੀਨਲ ਅਲੱਗ ਗੱਲ ਹੈ ਨਾ।
ਹਾਂ ਹਾਂ।
ਠੀਕ ਹੈ ਬਾਈ। ਤਾਂ ਇਹ ਬਈ ਹੁਣ ਵਧੀਆ ਮਿਲ ਗਿਆ ਇੰਜਨ ਨੂੰ, ਕਿੰਨਾ ਮਾਡਲ ਮੋਡਲ ਹੈ?
ਇੰਜਨ ਬਹੁਤ ਵਧੀਆ, ਤੇਰਾਂ ਮਾਡਲ ਇੰਜਨ ਆ ਜੀ।
ਠੀਕ ਹੈ,
ਇੰਜਨ ਸੀਲਡ ਆ ਸਾਰਾ, ਖੁੱਲ੍ਹਿਆ ਨਹੀਂ ਆ, ਬਹੁਤ ਘੱਟ ਚੱਲਿਆ ਹੋਇਆ।
ਠੀਕ ਹੈ ਜੀ। ਤੇ ਇਹ ਬਾਈ ਹੋਰਾਂ ਨੇ ਵੀ ਸ਼ੌਂਕ ਨੂੰ ਹੀ ਬਣਾ।
ਇਹ ਸ਼ੌਂਕ ਹੀ ਹੈ, ਬਾਕੀ ਇਹ ਨਾ ਵਾਈਬ੍ਰੇਟ ਜ਼ਿਆਦਾ ਕਰਦਾ ਸੀ ਇਹ।
ਅੱਛਾ ਜੀ।
ਅਤੇ ਇਹਦੀਆਂ ਜਿਵੇਂ ਲਾਈਟਾਂ ਹੋ ਗਈਆਂ, ਜਿਵੇਂ ਕਿਰਾਏ ਦਾ ਕੰਮ ਜ਼ਿਆਦਾ ਇਹਨਾਂ ਦਾ, ਇਹ ਵੈਂਪਰ ਤੋਂ ਲਾਈਟਾਂ ਭੰਨਦੀਆਂ ਜਾਂ ਕੋਈ ਉਹ ਚੀਜ਼ਾਂ, ਇਹ ਜ਼ਿਆਦਾ ਤੋੜ ਫੋੜ ਕਰਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਇਹਦੇ ਵਿੱਚ ਬਲੈਂਸਰ ਸ਼ਾਫਟ ਹੈ, ਵਾਈਬ੍ਰੇਟ ਨਹੀਂ ਕਰਨੀ ਇਹਨੇ, ਇਹ ਬਿਲਕੁਲ ਉਹ ਰਹੂਗਾ ਜੀ।
ਠੀਕ ਹੈ ਜੀ। ਅੱਛਾ, ਤਾਂ ਹਾਲੈਂਡ ਦਾ ਇੰਜਨ ਲਾ ਰਹੇ ਆ ਇਹ।
ਹਾਂ, ਤਾਂ ਲਾ ਰਹੇ ਇਹਨੇ, ਵਾਈਬ੍ਰੇਸ਼ਨ ਇਹਦੀ ਖਤਮ ਹੋ ਜਾਣੀ ਹੈ ਜੀ।
ਠੀਕ ਹੈ। ਤੇ ਫਿਰ ਬਈ ਇਹ ਉਹਨਾਂ ਦੀ ਡਿਮਾਂਡ ਹੀ ਸੀ ਵੀ ਵੱਡਾ ਇੰਜਨ ਪਝੱਤਰ ਹਸਪਾ ਵੀ ਲਾਈ, ਪਝੱਤਰ ਐਚ ਪੀ ਲਾਉਣਾ,
ਹਾਂ, ਬਸ ਉਹਨਾਂ ਦੀ ਆਪਦੀ ਡਿਮਾਂਡ ਹੀ ਸੀ ਵੀ ਹੋਲੈਂਡ ਦਾ ਲਾਉਣਾ। ਹਾਂ, ਅਤੇ ਆਪਾਂ ਨੂੰ ਤਾਂ ਡਿਮਾਂਡ ਹੀ ਚਾਹੀਦੀ ਹੁੰਦੀ ਬਸ, ਆਪਾਂ ਤਾਂ ਲਾਉਣਾ ਹੀ ਹੁੰਦਾ ਇਕੱਲਾ।
ਆਪਣਾ ਤਾਂ ਕੰਮ ਹੀ ਚਲੋ ਇਹ ਹੈ ਹਨਾ।
ਹਾਂ, ਅਗਲਾ ਕਹੇ ਆਹ ਲਾਉਣਾ ਸੀ ਤਾਂ ਅਸੀਂ ਲਾ ਲਾਂਗੇ।
ਹਾਂ ਠੀਕ ਹੈ, ਨਾ ਕਿਸੇ ਗੱਲ ਨਹੀਂ।
ਹਾਂ, ਨਾ ਨਹੀਂ ਕਰਨੀ ਗੀ।
ਠੀਕ ਹੈ। ਤੇ ਬਈ ਆਹ ਹੁਣ ਵੇਖ ਕੇ ਵੀ ਛੇ ਸੱਤ ਮੋਹਰੀਆਂ ਵਾਲਾ ਇੰਜਨ ਆ ਗਿਆ ਇਹ।
ਇਹ ਆਪਣੇ ਕੋਲ ਐਮ ਪੀ ਤੋਂ ਆਇਆ ਟਰੈਕਟਰ ਜੀ, ਇੰਦੌਰ ਜ਼ਿਲ੍ਹੇ ਦਾ ਜੀ ਇਹ।
ਠੀਕ ਹੈ ਜੀ, ਠੀਕ ਹੈ।
ਇਹਦੇ ਆਪਾਂ ਛੇ ਸਿਲੰਡਰ ਇੰਜਨ ਆਹ ਲਾ ਰਹੇ ਹਾਂ, ਆਈਸਰ ਜੰਬੋ ਦਾ ਜੀ।
ਲੈ ਜੀ ਮਿੱਤਰੋ, ਹੁਣ Sonalika ਦੇ ਜਿਹੜਾ ਛੇ ਸਿਲੰਡਰ ਇੰਜਨ ਲੱਗਣਾ।
ਹਾਂ, ਇਹ
ਪਹਿਲਾਂ ਜਿਹੜਾ ਆਪਣਾ ਲੱਗ ਰਿਹਾ ਉਹ ਹਿੰਦੁਸਤਾਨ ਦਾ, ਹਿੰਦੁਸਤਾਨ ਦੇ ਉਹ ਹੀਨੋ ਲੋਲੈਂਡ ਦਾ ਸੀ।
ਉਹ ਉਹ ਹੀਨੋ ਲੇਲੈਂਡ ਦਾ ਸੀਗਾ ਜੀ। ਹਾਂ, ਇਹ ਆਈਸਰ ਜੰਬੋ ਦਾ ਵੱਜਦਾ ਜੀ।
ਤੇ ਇਹ ਇਹ ਕਾਹਦਾ? ਆਈਸ਼ਰ ਜੰਬੋ ਦਾ। ਇਹ ਕਿੰਨੇ ਹਾਰਸ ਪਾਵਰ ਹੁੰਦਾ ਇਹਦੇ?
ਹਾਂ, ਇਹ ਇੱਕ ਸੌ ਛਪੰਜਾ ਐਚ ਪੀ ਤੱਕ ਕੰਮ ਕਰੂਗਾ, ਬਾਈ ਸੌ ਆਰ ਪੀ ਐਮ ਤੇ ਇੱਕ ਸੌ ਛਪੰਜਾ ਐਚ ਪੀ ਕੰਮ ਕਰੂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਇਹ ਬਈ ਇੰਜਨ ਇਹਦਾ ਕੰਮ ਕੁਮ ਹੋਣ ਵਾਲਾ ਫਿਰ ਇੰਜਨ ਦਾ?
ਹਾਂ, ਇਹ ਓਵਰਹਾਲ ਕਰਨਾ ਪੈ ਗਿਆ ਜੀ।
ਠੀਕ ਹੈ। ਇਹ ਬੰਦੇ ਉਹ ਆਪ ਲਿਆਏ ਸੀ ਵਿਚਾਰੇ?
ਹਾਂ, ਇਹ ਆਪ ਹੀ ਖਰੀਦਿਆ ਸੀ ਉਹਨਾਂ ਨੇ ਉੱਥੋਂ, ਐਮ ਪੀ ਤੋਂ ਹੀ ਖਰੀਦਿਆ ਸੀ ਇਹ, ਇੰਦੌਰ ਤੋਂ ਖਰੀਦਿਆ ਸੀ ਉਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਵੈਸੇ ਲਿਆਏ ਤਾਂ ਨਵਾਂ ਕਰਕੇ ਸੀ, ਪਰ ਇਹ ਹਲਕਾ ਨਿਕਲ ਗਿਆ ਇੰਜਨ, ਮਾੜਾ ਨਿਕਲ ਗਿਆ ਜੀ।
ਠੀਕ ਹੈ। ਤਾਂ ਹੁਣ ਤੁਸੀਂ ਇਹਨੂੰ ਜਿਹੜਾ ਆਪਦੇ ਹੱਥੀਂ ਇਹਨੂੰ ਬੋਰ ਕਰਨਾ।
ਹਾਂਜੀ। ਹਾਂ, ਹੁਣ ਟੋਟਲ ਇਹਦੇ ਸਲੀਬਾਂ, ਪਿਸਟਨ ਸਾਰਾ ਕੁਛ ਨਵਾਂ ਪਊਗਾ ਜੀ ਇਹਦੇ।
ਠੀਕ ਹੈ। ਤੇ ਬਈ ਇਹ ਕਿੰਨਾ ਮਗਰਲਾ ਹਿੱਸਾ ਇਹਦਾ ਕਿੰਨਾ ਮਾਡਲ ਹੋਊਗਾ?
ਤੇ ਇਹ ਬਾਰਾਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ।
ਹਾਂ,
ਤੇ ਹੁਣ ਬਈ ਇਹਨਾਂ ਨੇ ਕਾਹਦਾ ਕੰਮ ਲੈਣਾ ਵੀ ਐਡਾ ਇੰਜਣ?
ਇਹ ਆਪਣੀ ਉਹ ਮਸ਼ੀਨ ਹੁੰਦੀ ਹੈ ਨਾ ਖਾਲੀ ਪੱਟਣ ਵਾਲੀ, ਜਿਹੜੀ ਪਾਈਪਾਂ ਵਾਲੀ, ਉਹ ਮਸ਼ੀਨ ਬਣਾਉਣੀ ਇਹਨਾਂ ਨੇ।
ਹਾਂਜੀ ਹਾਂ, ਯਾਨੀ ਪੀਟੀਓ ਦਾ ਕੰਮ ਲੈਣਾ।
ਪੀਟੀਓ ਤੋਂ ਕੰਮ ਲੈਣਾ ਇਹਨਾਂ ਦੇ। ਛੋਟੇ ਜਿਹੜੇ ਇੰਜਨ ਆ, ਇਹਨਾਂ ਨੇ ਬਣਾਈ ਆ ਪਹਿਲਾਂ, ਘਰੇ ਬਣਾ ਲੈਂਦੇ ਆ ਇਹ, ਆਪ ਕਾਰੀਗਰ ਬੰਦੇ ਆ।
ਠੀਕ ਹੈ।
ਇਹਨਾਂ ਨੇ ਆਹ ਇੰਜਨ ਲਾ ਕੇ ਸਟੈਂਡ ਬਣਾ ਕੇ ਟਰੈਕਟਰ ਦੇ ਪਿੱਛੇ ਪੈਂਦੀ ਕਰਤੀ ਸੀਗੀ ਤੇ ਉਹ ਵਧੀਆ ਕਾਮਯਾਬ ਹੋਇਆ।
ਠੀਕ ਹੈ। ਠੀਕ ਹੈ।
ਉਸ ਕਰਕੇ ਫਿਰ ਇਹ ਕਹਿੰਦੇ ਵੀ ਟਰੈਕਟਰ ਦੇ ਵਿੱਚ ਫਿੱਟ ਕਰ ਲੈਂਦੇ ਹਾਂ।
ਠੀਕ ਹੈ, ਹੁਣ ਇੰਜਣ ਵੱਡਾ ਕਰ ਦੇਣਗੇ ਇਹ।
ਹਾਂ, ਇੰਜਨ ਹੁਣ ਵੱਡਾ ਲਾਉਣਾ ਇਹਦਾ। ਗੇਅਰ ਬਾਕਸ ਦਾ ਕੰਮ ਹੋ ਗਿਆ ਸਾਰਾ, ਬੈਰਿੰਗ ਬੂਰਿੰਗ ਸਾਰੇ ਨਵੇਂ ਪਾਏ ਨੇ।
ਠੀਕ ਹੈ ਜੀ।
ਤੇ
ਤੇ ਇਹ ਬਈ ਝਾਲ ਝੱਲੂਗਾ ਯਾਰ ਇਹ ਛੇ ਇਹਦੀ ਮਗਰਲਾ ਹਿੱਸਾ ਇਹਦਾ?
ਹਾਂ, ਚੱਲੂਗਾ। ਪੀਟੀਓ ਤੋਂ ਕੰਮ ਜ਼ਿਆਦਾ ਲੈਣਾ ਇਹਨਾਂ ਨੇ।
ਪੀਟਕੋ ਵੀ ਝੱਲ ਜੂਗੀ, ਝਾਲ ਹੀ ਨਹੀਂ?
ਹਾਂ, ਚੱਲੂਗੀ ਚੱਲੂਗੀ।
ਅੱਛਾ, ਕੋਈ ਐਂ ਤਾਂ ਨਹੀਂ ਵੀ ਸ਼ਾਫਟਾਂ ਹੀ ਭੰਨੀ ਜਾਵੇ ਕਿਤੇ?
ਹਾਂ, ਨਾ ਨਾ, ਕੁਛ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾ ਜੀ।
ਠੀਕ ਹੈ।
ਹੂੰ।
ਤੇ ਬਈ ਇਹਦੀ ਕਲੱਚ ਪਲੇਟ ਵਗੈਰਾ ਫਿਰ ਕਿਹੜੀ ਰੱਖੀ ਜਾਊਗੀ ਇਹਦੀ?
ਕਲੱਚ ਪਲੇਟ ਇਹਦੇ Sonalika ਵਾਲਾ ਸਮਾਨ ਹੀ ਹੈ ਸਾਰਾ ਜੀ।
ਠੀਕ ਹੈ, ਉਹ ਉੱਚੇ ਮਾਡਲ ਦਾ ਪਾ ਦਾਂਗੇ, ਮੰਨ ਲਾ ਵੱਡੇ ਹਸ।
ਹਾਂ ਹਾਂ, ਬਹੁ ਨਾ, ਇਹ ਤਾਂ ਬਾਰਾਂ ਮਾਡਲ ਵਾਲਾ ਹੀ ਪਊ, ਇਹ ਤੋਂ ਵੱਡਾ ਪੈਂਦਾ ਨਹੀਂ ਇਹ 'ਚ ਜੀ।
ਅੱਛਾ, ਤੇ ਉਹ ਕੱਢੀ ਜਾਊ ਕਾਰਡ।
ਹਾਂ, ਵਧੀਆ ਚੱਲੂਗਾ।
ਠੀਕ ਹੈ।
ਹੂੰ।
ਤਾਂ ਮਿੱਤਰੋ ਇਹ ਵੀ ਤੁਹਾਨੂੰ ਜਦੋਂ ਮਾੜਾ ਜਿਹਾ ਹੋ ਗਿਆ ਰੈਡੀ ਵਿਖਾਵਾਂਗੇ ਅੱਗੇ, ਤੇ ਅੱਗੇ ਆਪਾਂ ਮਾੜਾ ਮੋਟੇ ਦੀ ਟੈਸਟਿੰਗ ਵੀ ਦਿਖਾਵਾਂਗੇ ਹਨਾ। ਉਹ
ਹਾਂ, ਟੈਸਟਿੰਗ ਸਮਾਂ ਲੱਗਿਆ, ਜ਼ਰੂਰ ਦਿਖਾਵਾਂਗੇ ਤੁਹਾਨੂੰ ਵੀ ਕਾਹਲ ਆ ਤੇ ਇਹਨਾਂ ਨੂੰ ਵੀ ਬਹੁਤ ਕਾਹਲ ਆ।
ਸਾਨੂੰ ਸਾਨੂੰ ਵੀ ਹੁੰਦਾ।
ਆਹ ਇਹਦੀ ਕਰੈਂਕ ਸ਼ਾਫਟ ਹੈ ਜੀ।
ਅੱਛਾ ਜੀ,
ਹਾਂ, ਟੋਟਲ ਗ੍ਰੈਂਡ ਹੋਈ ਹੈ ਜੀ ਸਾਰੀ।
ਕਿਆ ਬਾਤ ਹੈ ਬਈ।
ਹਾਂਜੀ, ਕਨੈਕਟਰ ਰਾਡਾਂ ਵਗੈਰਾ ਪਈਆਂ, ਸਾਰਾ ਸਮਾਨ ਇਹਦਾ ਆਈਸ਼ਰ ਕੰਪਨੀ ਦਾ ਆਇਆ ਜੀ ਬਿਲਕੁਲ।
ਤਾਂ ਮਿੱਤਰੋ ਹੁਣ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਹਨਾ ਬਈ ਇਹ ਵੀ ਟਰੈਕਟਰ ਵਰਕਸ ਹੈ, ਇਹ ਟਰੱਕ ਵਰਕਸ ਵੀ ਬਣੀ ਪਈ ਵਿੱਚ ਹਨਾ।
ਹਾਂ, ਐਨ ਦੇਖੋ, ਮਾਲਕ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ ਨਾ ਬਈ।
ਇਹਦਾ ਸਮਾਨ ਵੀ ਦਿਖਾ ਦਿਓ, ਬਿਲਕੁਲ ਜੈਨੂਅਨ ਆਈਸ਼ਰ ਕੰਪਨੀ ਦਾ ਜੀ।
ਤੇ ਠੀਕ ਹੈ ਜੀ।
ਕੋਈ ਵੀ ਚੀਜ਼ ਆਪਾਂ ਵਿੱਚ ਹਲਕੀ ਨਹੀਂ ਪਾਈ ਗਈ। ਸਲੀਵ ਪਿਸਟਨ ਸਭ ਕੰਪਨੀ ਦੇ ਨੇ। ਆਹ ਪਿਸਟਨ ਆਈਸ਼ਰ ਕੰਪਨੀ ਦੇ ਤੇ ਜੀ, ਜੈਨੂਅਨ ਹੈ ਬਿਲਕੁਲ ਜੀ ਸਾਰੇ।
ਠੀਕ ਹੈ ਜੀ। ਠੀਕ ਹੈ, ਰੀਨਲ।
ਸਾਢੇ ਕੁ ਗਿਆਰਾਂ ਹਜ਼ਾਰ ਰੁਪਏ ਇਹਨਾਂ ਦੀ ਕੋਈ ਐਮ ਆਰ ਪੀ ਸੀਗੀ ਜੀ।
ਠੀਕ ਹੈ, ਰੀਨਲ ਕੰਮ ਹੋਊਗਾ ਜਾਣੀ ਜਿਹੜਾ, ਤੇ ਟਰੱਕ ਦਾ ਇੰਜਣ ਹੋ ਰਿਹਾ ਜਾਣੀ ਇੱਥੇ ਹੁਣ ਦੇਖੀਏ ਆਪਾਂ।
ਹਾਂ, ਓਰੀਜਨਲ ਹੀ ਆ, ਹਾਂਜੀ। ਹਾਂ, ਇਹ ਆਈਸ਼ਰ ਜੰਬੋ ਵੱਜਦਾ ਇਹਦਾ ਨਾਮ ਵੈਸੇ।
ਠੀਕ ਹੈ।
ਹਾਂ, ਇਹਦੀ ਮੰਨ ਲਓ ਪਾਵਰ ਇਹਦੀ ਸੌ ਐਚ ਪੀ ਹੁੰਦੀ ਹੈ, ਬਾਰਾਂ ਤੇਰਾਂ ਸੌ ਚੱਕਰ 'ਤੇ, ਪੰਦਰਾਂ ਸੌ ਚੱਕਰ 'ਤੇ ਕੱਢਦਾ।
ਠੀਕ ਠੀਕ ਹੈ।
ਜਿਵੇਂ ਜਿਵੇਂ ਆਰ ਪੀ ਐਮ ਵਧਣਗੇ, ਉਵੇਂ ਐਚ ਪੀ ਵੱਧਦੀ ਇਹਦੀ।
ਐਚ ਪੀ ਵੱਧਦੀ ਉਹਦੀ।
ਹਾਂ, ਛਪੰਜਾ ਇੱਕ ਸੌ ਛਪੰਜਾ ਐਚ ਪੀ ਤੇ ਬਾਈ ਸੌ ਆਰ ਪੀ ਐਮ 'ਤੇ ਇਹ ਜਾ ਵੜਦਾ ਜੀ।
ਇਹ ਰੂਟਰ ਪੰਪ ਹੀ ਹੁੰਦੇ ਹੋਣੇ ਆ ਤਾਂ? ਠੀਕ ਹੈ, ਇਹ ਰੂਟਰ ਪੰਪ 'ਚ ਹੀ ਹੋਣੇ ਸਾਰੇ?
ਹਾਂਜੀ। ਨਹੀਂ, ਇਹ ਮਾਈਕੋ ਪੰਪ ਹੈ ਜੀ ਇਹਦਾ।
ਅੱਛਾ, ਮਾਈਕੋ ਪੰਪ ਹੈ ਜੀ।
ਹਾਂ, ਮਾਈਕੋ ਪੰਪ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਵਧੀਆ ਬਾਈ, ਇਹ Sonalika ਦਾ ਹਿੱਸਾ ਇਹਦਾ ਹੀ ਆ।
ਇਹ ਇਸੇ ਦਾ ਹੀ ਹਿੱਸਾ ਜੀ।
ਇਹਦੇ ਵੀ ਫਿਰ ਸਾਰੇ ਪੈਰ ਪੂਰ ਬੰਨ੍ਹ ਕੇ ਕਾਫੀ ਟਾਈਮ ਲੱਗ ਜੂ।
ਹਾਂ, ਟਾਈਮ ਤਾਂ ਕਾਫੀ ਕੁ ਲੱਗ ਜੂ ਵੈਸੇ। ਇਹਨਾਂ ਨੂੰ ਪੰਦਰਾਂ ਤਰੀਕ ਦੇ ਰੱਖੀ ਗਾਂਹ ਮਸ਼ੀਨ ਵਾਲੇ ਬੰਦੇ ਨੂੰ, ਜਿਹਤੋਂ ਮਸ਼ੀਨ ਬਣਾਉਣੀ ਆ।
ਠੀਕ ਹੈ ਜੀ।
ਪਰ ਕੋਸ਼ਿਸ਼ ਕਰਾਂਗੇ ਪੰਦਰਾਂ ਤਰੀਕ ਨੂੰ ਸ਼ਾਇਦ ਹੋ ਜੇ, ਪਰ ਲੱਗਦਾ ਨਹੀਂ ਵੀ ਕਰ ਸਕਾਂਗੇ ਅਸੀਂ, ਕਹਿੰਦੇ ਹੁਣ ਅੱਜ ਅੱਠ ਤੋਂ ਅੱਠ ਨੌ ਤਾਂ ਹੋ ਗਈ ਅੱਜ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਪਰ ਸਮਾਂ ਲੱਗ ਜਾਂਦਾ ਥੋੜ੍ਹੇ ਥੋੜ੍ਹੇ ਕੰਮ 'ਚ।
ਠੀਕ ਹੈ ਜੀ। ਤੇ ਬਾਈ ਉਹਦਾ ਆਪਣਾ ਕਿੰਨਾ ਕੁ ਕੰਮ ਰਹਿੰਦਾ ਦੂਜੇ ਦਾ, ਹਿੰਦੁਸਤਾਨ ਦਾ?
ਹਿੰਦੁਸਤਾਨ ਦਾ ਹਿੰਦੁਸਤਾਨ ਦੇ ਪਲੇਟਫਾਰਮ ਲੱਗ ਗਏ ਆ, ਮਗਰਾੜ ਫਿੱਟ ਹੋ ਗਏ ਆ, ਸ਼ੋ ਲੱਗ ਗਈ ਆ ਅਤੇ ਬੈਟਰੀ ਬਕਸੇ ਲੱਗ ਗਏ, ਥੋੜ੍ਹੇ ਬਹੁਤ ਕੰਮ ਰਹਿੰਦੇ ਨੇ ਬਸ ਉਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਵੀ ਦਿਖਾ ਦਿੰਦੇ ਹਾਂ, ਤੁਸੀਂ ਦੇਖ ਲਓ, ਉੱਥੇ ਵਰਕਸ਼ਾਪ 'ਤੇ ਖੜ੍ਹਾ।
ਚਲੋ ਠੀਕ ਹੈ ਬਾਈ ਜੀ। ਹਾਂ, ਉਹ ਵੀ ਆਪਾਂ ਦੋਸਤੋ ਦੇਖਦੇ ਹਾਂ, ਉਹ ਵੀ ਇਹ ਹੋ ਸਕਦਾ ਇਸੇ ਵੀਡੀਓ ਦੇ ਵਿੱਚ ਪਾ ਦਈਏ ਉਹਨੂੰ ਵੀ।
ਮਾੜੀ ਮਾਰ ਦਿਓ ਨਿਗਾਹ ਉਹਦੀ ਵੀ। ਹਾਂ,
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।
ਤਾਂ ਮਿੱਤਰੋ, ਬਹੁਤ ਭਰਾ ਜਾਣਦੇ ਹੀ ਆ ਉਹ ਟਰੈਕਟਰ ਬਾਰੇ, ਕਿਉਂਕਿ ਬਹੁਤ ਪੰਜ ਛੇ ਵੀਡੀਓ ਦੇ ਵਿੱਚ ਉਹ ਟਰੈਕਟਰ ਆ ਚੁੱਕੇ, ਜਿਹੜਾ ਹਿੰਦੁਸਤਾਨ ਛੇ ਸਿਲੰਡਰ ਦੇ ਵਿੱਚ ਤਿਆਰ ਹੋ ਰਿਹਾ। ਕਾਫੀ ਉਹਦੀਆਂ ਮੋਡੀਫਿਕੇਸ਼ਨ ਹੋਈਆਂ ਹੋਈਆਂ, ਤਾਂ ਉਹ ਵੀਡੀਓ ਵੀ ਉਹਦੀ ਹੋ ਸਕਦਾ ਅਲੱਗ ਪਾਈ ਹੈ ਜਾਂ ਇਹਦੇ ਵਿੱਚ ਹੀ ਐਡ ਕਰਦੇ। ਤਾਂ ਠੀਕ ਹੈ ਜੀ, ਫਿਲਹਾਲ ਬਾਕੀ ਕੋਈ ਵੀ ਗੱਲਬਾਤ ਤੁਸੀਂ ਕਰਨੀ ਹੋਵੇ, ਬਾਈ ਦਾ ਉੱਪਰ ਨੰਬਰ ਆ ਰਿਹਾ ਜੀ। ਤੇ ਇੱਥੇ ਹਰ ਤਰ੍ਹਾਂ ਦੇ ਟਰੈਕਟਰ ਦੇ ਜੁਗਾੜ ਜਿਹੜੇ ਕਰੇ ਜਾਂਦੇ ਆ ਤਿਆਰ, ਗੇਅਰ ਲਾਏ ਜਾਂਦੇ ਆ, ਸਾਰਾ ਕੁਝ ਹੀ ਤਕਰੀਬਨ ਬਾਈ ਕਰ ਦਿੰਦਾ ਜੀ। ਤੇ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੇ ਤਾਂ।